ਹਾਂਜੀ ਗੈਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ?
ਮੈਂ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਕੇਕੇਸੀ ਵਿਭਾਗ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ। ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਮਾਨਵਤਾ ਨੂੰ, ਸਮੁੱਚੀ ਮਨੁੱਖਤਾ ਨੂੰ ਭਗਵਾਨ ਬਾਲਮੀਕ ਜੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਭਗਵਾਨ ਬਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਉਂਦੇ ਹੋਏ ਬਠਿੰਡਾ ਦੇ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਦੀ ਭਗਵਾਨ ਬਾਲਮੀਕ ਜੀ ਦੀਆਂ ਝਾਕੀਆਂ ਜਿਹੜੀਆਂ ਕੱਢੀਆਂ ਜਾ ਰਹੀਆਂ, ਉਹਨਾਂ ਦੇ ਜੀਵਨੀ ਨਾਲ ਸੰਬੰਧਿਤ ਝਾਕੀਆਂ ਕੱਢੀਆਂ ਜਾ ਰਹੀਆਂ। ਭਗਵਾਨ ਬਾਲਮੀਕ ਜੀ ਦਾ ਸੰਦੇਸ਼ ਅੱਜ ਪੂਰੀ ਮਨੁੱਖਤਾ ਨੂੰ ਸਮਝਣ ਦੀ ਲੋੜ ਹੈ। ਭਗਵਾਨ ਬਾਲਮੀਕ ਜੀ ਨੇ ਕਿਹਾ, "ਰਘੂਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਈ।" ਕਿ ਜਿਹੜੀ ਗੱਲ ਮੂੰਹ ਚੋਂ ਕੱਢਤੀ, ਉਹ ਸਾਡੀ ਪੱਕੇ ਰਹਿਣੀ ਚਾਹੀਦੀ ਹੈ। ਇਹ ਭਗਵਾਨ ਬਾਲਮੀਕ ਜੀ ਦਾ ਸੰਦੇਸ਼ ਹੈ। ਸੋ ਭਗਵਾਨ ਬਾਲਮੀਕ ਜੀ ਨੇ ਜੋ ਰਮਾਇਣ ਲਿਖੀ, ਜੋ ਇਤਿਹਾਸ ਲਿਖਿਆ, ਜੋ ਸਾਨੂੰ ਸਿੱਖਿਆ ਦਿੱਤੀ, ਉਹ ਸਿੱਖਿਆਵਾਂ ਸਾਨੂੰ ਇਹ ਦੱਸਦੀਆਂ, ਨਿਰਸਵਾਰਥ ਹੋ ਕੇ ਹਰ ਜੀਵ ਜੰਤੂ ਤੋਂ ਲੈ ਕੇ ਮਨੁੱਖਤਾ ਦੀ ਸੇਵਾ ਕਰਨ ਦੀ ਸਾਨੂੰ ਅੱਜ ਲੋੜ ਹੈ। ਇੱਕ ਸੰਦੇਸ਼ ਜੋ ਭਗਵਾਨ ਬਾਲਮੀਕ ਜੀ ਦੀ ਰਮਾਇਣ ਨੇ ਦਿੱਤਾ ਕਿ ਜ਼ਬਰ, ਜ਼ੁਲਮ ਅਤੇ ਬੇਇਨਸਾਫੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਅੱਜ ਦੇ ਦਿਨ ਭਗਵਾਨ ਬਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਦਿਹਾੜੇ ਤੇ ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਉੱਥੇ ਸਮੁੱਚੀ ਮਨੁੱਖਤਾ ਨੂੰ ਇਹ ਬੇਨਤੀ ਕਰਦਾ ਕਿ ਭਗਵਾਨ ਬਾਲਮੀਕ ਜੀ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਅੱਜ ਲੋੜ ਹੈ। ਉਹਨਾਂ ਦੀਆਂ ਕਈਆਂ ਗੱਲਾਂ ਤੇ ਸਾਨੂੰ ਅੱਜ ਜਿਹੜਾ ਹੈਗਾ ਚੱਲਣ ਦੀ ਲੋੜ ਹੈ। ਉਹਨਾਂ ਨੇ ਕਿਹਾ, ਇੱਕ ਗੱਲ ਕਹੀ ਆਪਣੀ ਰਮਾਇਣ ਦੇ ਵਿੱਚ, "ਹੇ ਮਨੁੱਖ, ਤੂੰ ਸੋਚ ਕੇ ਪਰੇਸ਼ਾਨ ਨਾ ਹੋ, ਇਹ ਵਿਧਾਤਾ ਦਾ ਲਿਖਿਆ ਮਿਟਾਇਆ ਨਹੀਂ ਜਾ ਸਕਦਾ।" ਭਗਵਾਨ ਵਾਲਮੀਕ ਜੀ ਦਾ ਇਸ਼ਾਰਾ ਇਸ ਗੱਲ ਵੱਲ ਹੈ ਕਿ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਤੁਸੀਂ ਅੱਗੇ ਵੱਧ ਸਕਦੇ ਹੋ, ਤਰੱਕੀ ਕਰ ਸਕਦੇ ਹੋ। ਸਾਡਾ ਸਮਾਜ, ਸਮੁੱਚੀ ਮਾਨਵਤਾ ਇਸ ਲਈ ਤਰੱਕੀ ਕਰੇ। ਜਿਹੜੇ ਲੋਕ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਆ ਤੇ ਜਿਹੜੇ ਲੋਕ ਭਗਵਾਨ ਵਾਲਮੀਕ ਦਾ ਸਤਸੰਗ ਕਰ ਰਹੇ ਆ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਨਿਵਾਸੀਆਂ ਨੂੰ ਭਗਵਾਨ ਬਾਲਮੀਕੀ ਪ੍ਰਗਟ ਉਤਸਵ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਬਠਿੰਡਾ ਸ਼ਹਿਰ ਦੇ ਵਿੱਚੋਂ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਹੈ ਔਰ ਇਹ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਧੂਮ ਧੜਾਕੇ ਨਾਲ ਜਿਹੜੀ ਅਸੀਂ ਇਹ ਸ਼ੋਭਾ ਯਾਤਰਾ ਕੱਢੀ ਹੈ। ਅਸੀਂ ਮਨੁੱਖਤਾ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ, ਜਿਹੜਾ ਕਿ ਭਗਵਾਨ ਬਾਲਮੀਕੀ ਜੀ ਨੇ ਕਲਮ ਲੈ ਕੇ ਜਿਹੜਾ ਸੰਦੇਸ਼ਾ ਦਿੱਤਾ ਹੈ ਵੀ ਪੜ੍ਹ ਕੇ ਹੀ ਬੰਦਾ ਜਿਹੜਾ ਪੜ੍ਹਾਈ ਲਿਖਾਈ ਕਰਕੇ ਹੀ ਅੱਗੇ ਵੱਧ ਸਕਦਾ ਹੈ। ਤੇ ਪੂਰੇ ਸਮੁੱਚੇ ਭਾਰਤ ਦੇ ਜਿਹੜੇ ਨੌਜਵਾਨ ਸਾਥੀ ਹੈ, ਬੱਚੇ ਹੈ, ਉਹਨਾਂ ਨੂੰ ਇਹੀ ਕਹਾਂਗੇ ਵੀ ਲਵ ਕੁਸ਼ ਵਾਂਗੂ ਤੁਸੀਂ ਸਿੱਖਿਆ ਲੈ ਕੇ ਤੇ ਇੱਕ ਮਹਾਨ ਵਿਅਕਤੀ ਬਣੋ ਤੇ ਜਿਵੇਂ ਭਗਵਾਨ ਬਾਲਮੀਕ ਜੀ ਦੀ ਅੱਜ ਸ਼ੋਭਾ ਯਾਤਰਾ ਨਿਕਲੀ ਹੈ, ਐਵੇਂ ਹੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਰਹੋ। ਜੈ ਵਾਲਮੀਕੀ।
ਅੱਛਾ ਪ੍ਰਧਾਨ, ਜਿਹੜੀ ਇਹ ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋਈ ਸੀ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਇਹ ਜਿਹੜਾ ਬਾਲਮੀਕੀ ਮੰਦਿਰ ਅਮਰੀਕ ਸਿੰਘ ਰੋਡ ਤੋਂ ਸਟਾਰਟ ਹੋ ਕੇ ਗੋਲਡਿੱਗੀ, ਧੋਬੀ ਬਾਜ਼ਾਰ, ਪੋਸਟ ਆਫਿਸ ਬਾਜ਼ਾਰ, ਸਟੇਸ਼ਨ ਪੁਲ, ਰੇਲਵੇ ਪੁਲ ਹੈ ਜਿਹੜਾ ਪ੍ਰਤਾਪ ਨਗਰ, ਉੱਥੋਂ ਆਉਂਦੀ ਹੋਈ ਪ੍ਰਤਾਪ ਨਗਰ 4D Krishna Kumar ਜਿਹੜੇ ਸਾਡੇ ਬਿੱਲੀ ਜੀ ਹੈ, ਉਹਨਾਂ ਦੇ ਬਾਲਮੀਕੀ ਮੰਦਿਰ ਤੇ ਜਾ ਕੇ ਇਹ ਸਮਾਪਤ ਹੋਊਗੀ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਸਰ?
ਬਹੁਤ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਉਂਕਿ ਸਾਡੇ ਇਸ਼ਟ ਦਾ ਜਿਹੜਾ ਇਹ ਪ੍ਰਗਟ ਦਿਵਸ ਹੈ, ਉਹ ਇਸ ਦੇ ਵਿੱਚ ਨੌਜਵਾਨ, ਬੱਚੇ, ਬਜ਼ੁਰਗ, ਲੇਡੀਜ਼ ਔਰ ਜਿਹੜੀ ਮਾਤਾਵਾਂ, ਭੈਣਾਂ ਸਭ ਇਹਦੇ ਵਿੱਚ ਹਿੱਸਾ ਲੈਂਦੇ ਆ ਸਾਡੇ, ਤੇ ਉਹਨਾਂ ਨੇ ਹਿੱਸਾ ਲਿਆ ਇਸ ਸ਼ੋਭਾ ਯਾਤਰਾ ਦੇ ਵਿੱਚ।
ਅੱਛਾ ਜੀ।
ਪ੍ਰਸ਼ਾਸਨ ਦਾ ਕਿੰਨਾ ਕੁ ਸਾਥ ਮੰਨਦੇ ਹੋ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਤੇ ਸਰਕਾਰ ਦਾ ਪੂਰਾ ਸਹਿਯੋਗ ਰਿਹਾ ਹੈ ਭਗਵਾਨ ਬਾਲਮੀਕੀ ਪ੍ਰਗਟ ਉਤਸਵ ਨੂੰ ਮਨਾਉਣ ਦਾ।
ਅੱਛਾ, ਜਿਹੜੀ ਤੁਸੀਂ ਸ਼ੋਭਾ ਯਾਤਰਾ ਕੱਢੀ ਹੈ, ਇਹਦੇ ਵਿੱਚ ਵੱਖ-ਵੱਖ ਝਾਕੀਆਂ ਵੀ ਦਿਖਾਈ ਗਈਆਂ, ਉਹ ਕਿਹੜੀ ਕਿਹੜੀਆਂ ਸੀ?
ਹਾਂਜੀ, ਉਹਦੇ ਵਿੱਚ ਜਿਵੇਂ ਭਗਵਾਨ ਬਾਲਮੀਕ ਜੀ ਦੀ ਇੱਕ ਪਾਲਕੀ ਹੈ ਜਿਹੜੀ ਬੱਗੀ ਦੇ ਟਾਈਪ ਦੇ ਵਿੱਚ ਸਭ ਤੋਂ ਅੱਗੇ, ਉਸ ਤੋਂ ਅੱਗੇ ਲਵ ਕੁਸ਼ ਘੋੜਾ ਫੜ ਕੇ ਜਿਹੜੇ ਉਹ ਦਿਖਾਏ ਹੈ। ਰਾਮ, ਸੀਤਾ ਤੇ ਲਕਸ਼ਮਣ ਤੇ ਹਨੂਮਾਨ ਜੀ ਜਿਹੜੇ ਉਹ ਬੈਠੇ ਹੈ ਰਾਮ ਦਰਬਾਰ ਦੇ ਵਿੱਚ, ਉਹ ਦਿਖਾਈ ਹੈ। ਸ਼ਿਵ ਸ਼ੰਕਰ ਦੀ ਜਿਹੜੀ ਹੈਗੀ ਹੈ, ਐਵੇਂ ਯਾਨੀ ਵੱਖ-ਵੱਖ ਜਿਹੜੇ ਰਮਾਇਣ ਦੇ ਉੱਤੇ ਆਧਾਰਿਤ ਹੈ, ਉਹੀ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਕੱਢੀਆਂ ਗਈਆਂ।